ਆਹ ਦੇਖੋ ਸਾਥੀਆਂ ਦੁਆਰਾ।
ਇਹ ਜੀ ਧਰਨਾ ਦਿੱਤਾ ਗਿਆ ਸੀਗਾ 5994 ਬੈਕਲੌਗ ਯੂਨੀਅਨ ਵੱਲੋਂ। ਕੱਲ੍ਹ ਇਹਨਾਂ ਨੇ ਧਰਨਾ ਦਿੱਤਾ ਸੀਗਾ, ਜੋ ਇਹਨਾਂ ਨਾਲ ਸ਼ਾਂਤੀਪੂਰਵਕ ਪ੍ਰਸ਼ਾਸਨ ਦੀ ਗੱਲ ਕਰਾ ਕੇ ਜਿਹੜਾ ਹੈਗਾ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਫਿਕਸ ਕਰਾਈ ਸੀਗੀ, ਤਾਂ ਇਹ ਵੀ ਬੜੇ ਸੈਟੀਸਫਾਈਡ ਸੀਗੇ। ਪਰ ਇਹਨਾਂ ਨੇ ਜਿਹੜਾ ਹੈਗਾ ਅੱਜ ਸਵੇਰੇ ਅਰਲੀ ਮਾਰਨਿੰਗ ਜਿਹੜਾ ਹੈਗਾ ਟੰਕੀ ਦੇ ਉੱਤੇ ਚੜ੍ਹ ਗਏ। ਪਿੰਡ ਦੇ ਜਿਹੜੇ ਵਾਸੀ ਸੀਗੇ, ਉਹ ਬੜੇ ਉਹਨਾਂ ਦੇ ਵਿੱਚ ਰੋਸ ਸੀਗਾ ਤੇ ਅਗਰੈਸਿਵ ਸੀਗੇ ਬਹੁਤ ਇਹਨੂੰ ਲੈ ਕੇ, ਜਿਹਦੇ ਕਰਕੇ ਪਿੰਡ ਵਾਲਿਆਂ ਨੇ ਮਤਾ ਵੀ ਇਹਨਾਂ ਦੇ ਖਿਲਾਫ ਪਾਇਆ ਸਵੇਰੇ। ਤਾਂ ਉੱਥੇ ਇਹਨਾਂ ਦੇ ਪ੍ਰਧਾਨ ਵੀ ਬੁਲਾਏ ਗਏ, ਜਿਨ੍ਹਾਂ ਨੂੰ ਕਿਹਾ ਗਿਆ ਟੰਕੀ ਤੋਂ ਉਤਰ ਜਾਓ, ਵੀ ਪਿੰਡ ਵਾਲੇ ਕਹਿੰਦੇ ਨਹੀਂ, ਅਸੀਂ ਆਪ ਉਤਾਰਾਂਗੇ। ਤੇ ਜੋ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਇਹਨਾਂ ਨੂੰ ਜਿਹੜਾ ਹੈਗਾ ਜੋ ਇਹਨਾਂ ਦੇ ਟਰਮਸ ਐਂਡ ਕੰਡੀਸ਼ਨ ਸੀਗੀਆਂ, ਉਹ ਉੱਪਰ ਪ੍ਰਸ਼ਾਸਨ ਤੱਕ ਪਹੁੰਚਾਈਆਂ ਤੇ ਇਹਨਾਂ ਨੂੰ ਨੀਚੇ ਲਾਇਆ ਗਿਆ, ਜਿਸ ਸੰਬੰਧੀ ਇਹ ਬਿਲਕੁਲ ਸਹਿਮਤ ਸੀਗੇ। ਤੇ ਮੰਡੇ ਨੂੰ ਜਿਹੜਾ ਇਹਨਾਂ ਨੂੰ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਵੀ ਇਹਨਾਂ ਦੀ ਮੀਟਿੰਗ ਕਰਾਈ ਗਈ ਸੀਗੀ, ਫਿਕਸ ਸੀਗੀ, ਉਹ ਸਵੇਰੇ ਹੋਣੀ ਸੀਗੀ। ਪਰ ਇਹਨਾਂ ਨੇ ਜਿਹੜਾ ਪ੍ਰਸ਼ਾਸਨ ਨਾਲ ਵਿਸ਼ਵਾਸਘਾਤ ਕੀਤਾ, 4 ਵਜੇ ਇਹਨਾਂ ਨੇ ਰੋਡ ਜਾਮ ਕਰਤਾ, ਜਿਹਦੇ ਕਰਕੇ ਆਮ ਪਬਲਿਕ ਨੂੰ ਉੱਥੇ ਬਹੁਤ ਦਿੱਕਤ ਆ ਰਹੀ ਸੀਗੀ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਪਹੁੰਚੇ ਜਦੋਂ, ਤਾਂ ਇਹਨਾਂ ਨਾਲ ਗੱਲਬਾਤ ਕੀਤੀ ਗਈ, ਇਹਨਾਂ ਨੂੰ ਪਿਆਰ ਨਾਲ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਸੰਬੰਧੀ ਇਹਨਾਂ ਨੇ ਰਜ਼ਿਸਟ ਕਰਨ ਦੀ ਜਿਹੜਾ ਹੈਗਾ ਉੱਥੇ ਸ਼ੁਰੂ ਕਰਤਾ। ਇੱਕ ਦੋ ਬੰਦਾ ਜਿਹੜਾ ਸਾਨੂੰ ਹੱਥੀਂ ਵੀ ਪੈਣ ਲੱਗਿਆ ਤੇ ਜਿਸ ਸੰਬੰਧੀ ਸਾਨੂੰ ਥੋੜ੍ਹੀ ਜਿਹੀ ਫੋਰਸ ਯੂਜ਼ ਕਰਨੀ ਪਈ, ਪਰ ਅਸੀਂ ਜਿਹੜਾ ਮੌਕੇ ਦੇ ਹਾਲਾਤ ਉਸੇ ਵਕਤ ਜਿਹੜੇ ਕਾਬੂ ਪਾ ਲਏ ਤੇ ਕਾਬੂ ਪਾ ਕੇ ਇਹਨਾਂ ਨੂੰ ਡਿਟੇਨ ਕੀਤਾ ਗਿਆ, ਨਾਲ ਦੀ ਨਾਲ ਥਾਣੇ ਲੈ ਕੇ ਆਏ। ਇਹਨਾਂ ਦੇ ਜਿਹੜਾ ਹੈਗਾ ਘਰਦਿਆਂ ਨਾਲ ਤੇ ਮੋਹਤਬਰ ਬੰਦਿਆਂ ਨਾਲ ਗੱਲ ਕਰਕੇ, ਹੋਰ ਯੂਨੀਅਨਸ ਨੂੰ ਵਿੱਚ ਜਿਹੜਾ ਗੱਲ ਕਰਕੇ ਜਿਹੜਾ ਹੈਗਾ ਇਹਨਾਂ ਨੇ ਆਪਣੀ ਗਲਤੀ ਮੰਨੀ ਹੈ ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਸਹੀ ਸਲਾਮਤ ਛੱਡਤਾ ਆ ਤੇ ਬਿਲਕੁਲ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਪੀਸਫੁਲ ਹੈ ਜੀ। ਜੈ ਹਿੰਦ।